ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ!
ਪਿਛਲੇ ਸਮੇਂ ਦੇ ਵਿੱਚ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਈ ਸੀ, ਜਿਹਦਾ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਸੀ। ਮੈਨੇਜਮੈਂਟ ਤੇ ਸਰਕਾਰ ਇੰਨੀ ਪੱਬਾ ਭਾਰ ਆ ਗਈ ਪ੍ਰਾਈਵੇਟ ਖਿਡਾਰੀਆਂ ਨੂੰ ਇਸ ਮਹਿਕਮੇ 'ਚ ਲਿਆਉਣ ਦੇ ਲਈ ਕਿ ਰਾਤ ਨੂੰ ਸਾਡੇ ਘਰਾਂ ਦੇ ਵਿੱਚ ਸਾਡੇ ਸਾਥੀਆਂ ਨੂੰ ਘਰਾਂ ਤੋਂ ਚੱਕ ਕੇ ਉਹ ਟੈਂਡਰ ਖੋਲ੍ਹਿਆ ਗਿਆ। ਸੋ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਜਿਹੜੇ ਨੇ, ਸਾਡੇ ਦਸ ਸਾਥੀ ਜਿਹੜੇ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਢਾਲ ਬਣਾ ਕੇ, ਉਹਨਾਂ ਨੂੰ ਰਿਲੀਜ਼ ਨਾ ਕਰਕੇ ਸਾਡੇ ਤੇ ਦਬਾਅ ਪਾ ਰਹੇ ਨੇ ਕਿ ਉਸ ਜਿਹੜੀ ਕਿਲੋਮੀਟਰ ਸਕੀਮ ਦੀ ਆਪਣਾ ਤੇ ਸਾਡੇ ਇੱਕ ਡਾਊਨ ਟੈਂਡਰ ਪਾਲਿਸੀ ਆ, ਉਹਨਾਂ ਤੇ ਸਹਿਮਤੀ ਦਿੱਤੀ ਜਾਵੇ। ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀਆਂ ਤਕਰੀਬਨ ਜਿਹੜੀਆਂ ਨੇ ਤੇਈ ਸੌ ਬੱਸ ਜਿਹੜੀ ਹੈਗੀ ਅੱਜ ਡਿਪੂਆਂ ਦੀ ਸ਼ਾਨ ਬਣੇਗੀ, ਸੜਕਾਂ ਤੇ ਨਹੀਂ ਚੱਲੇਗੀ, ਜਿਹਦਾ ਮੁੱਖ ਕਾਰਨ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਨੇ, ਕਿਉਂਕਿ ਉਹ ਹੈਕੜਬਾਜ਼ੀ ਦੇ ਵਿੱਚ ਸਾਡੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੇ।
ਲੁਧਿਆਣਾ ਅੱਜ Punjab Roadways Punbus Contract Worker Union ਦੇ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦੇ ਆਗੂਆਂ ਨੇ ਗੇਟ ਰੈਲੀ ਕਰ ਜਿੱਥੇ ਵਿਰੋਧ ਜਤਾਇਆ, ਤਾਂ ਉੱਥੇ ਹੀ ਕਿਲੋਮੀਟਰ ਸਕੀਮ ਸਮੇਤ ਕਰਮਚਾਰੀਆਂ ਨੂੰ ਪੱਕੇ ਕਰਨ ਸਮੇਤ ਸਾਥੀਆਂ ਦੀ ਹੋਈ ਗ੍ਰਿਫਤਾਰੀ ਤੇ ਵੀ ਸਵਾਲ ਚੁੱਕੇ ਅਤੇ ਕਿਹਾ ਕਿ ਸਰਕਾਰਾਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀਆਂ। ਤਾਂ ਉੱਥੇ ਹੀ ਇਸ ਮੌਕੇ ਯਾਤਰੀ ਵੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦਿੱਤੇ।
ਲਾਜਵੰਤੀ ਕੌਰ।
ਅੱਛਾ, ਅ, ਕਿੱਥੋਂ ਆਏ?
ਅਸੀਂ ਮੋਗੇ ਤੋਂ ਆਏ।
ਕਿੱਥੇ ਜਾਣਾ?
ਪਟਿਆਲੇ ਜਾਣਾ।
ਤੁਹਾਨੂੰ ਪਤਾ ਕਿ ਸਰਕਾਰੀ ਬੱਸਾਂ ਬੰਦ ਹੈ?
ਹੁਣ ਨਾ, ਮੈਨੂੰ ਨਹੀਂ ਪਤਾ ਪੁੱਤ।
ਤੇ ਕਿੰਨੀ ਕੁ ਪਰੇਸ਼ਾਨੀ ਕਿੰਨੀ ਹੋ ਰਹੀ ਹੈ?
ਹੁਣ ਮੈਨੂੰ ਬਹੁਤ ਆ ਰਹੀ, ਜੇ ਤੁਸੀਂ ਦੱਸਤਾ ਹੁਣ ਉਹਨੂੰ ਮੈਂ ਤਾਂ ਤੁੱਗਰ ਦੀ ਮਾਲਕ ਨਾ ਪਏ ਨੇ।
ਹਾਂ।
ਬੀਬੀ ਮੇਰਾ ਬਸ ਤੇ ਮੈਨੂੰ ਆਏ ਹੋ ਗਏ ਵੀ ਦੱਸ ਇੰਨਾ ਕਿਰਾਇਆ ਮੈਂ ਕਿੱਥੋਂ ਲਾਉਣਾ।
ਅੱਛਾ, ਹੁਣ ਕਿੰਨੇ ਕਿੰਨੇ ਚਿਰ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ ਹੋ ਗਿਆ, ਮੈਨੂੰ ਦੋ ਮਹੀਨੇ ਹੋ ਗਏ ਆਈ ਨੂੰ।
ਨਹੀਂ ਨਹੀਂ, ਇੱਥੇ ਬੱਸ ਸਟੈਂਡ ਤੇ ਆਏ ਨੂੰ?
ਹਾਂ, ਹੁਣੀ ਆ ਕੇ ਖੜੀ ਆ, ਤੁਸੀਂ ਆਏ ਮੂਰੇ ਮੂਰੇ ਤੁਹਾਡੇ ਪਿੱਛੇ। ਹਾਂਜੀ, ਕਿਰਾਇਆ ਲੱਗ ਗਿਆ? ਹਾਂ ਹਾਂ, ਸੱਠ ਰੁਪਏ ਲਾ ਕੇ ਆਈ ਹਾਂ।
ਹੁਣ ਅੱਗੇ ਵੀ ਕਿਰਾਇਆ ਪ੍ਰਾਈਵੇਟ ਬੱਸ 'ਚ ਜਾਣਾ ਪੈਣਾ?
ਅੱਗੇ ਕਦੇ ਕਦੇ ਫਰੀ ਮਿਲ ਜਾਂਦੇ, ਕਦੇ ਨਹੀਂ ਜਾਂਦੇ। ਮੈਂ ਮੈਂ ਨਹੀਂ ਬਹੁਤ ਟਾਈਮ ਕਰਦੀ ਸੀ, ਫਿਰ ਮੈਂ ਲੰਘ ਜਾਂਦੀ ਸੀ।
ਤੁਹਾਨੂੰ ਪਤਾ ਨਹੀਂ ਹੜਤਾਲ ਹੈ?
ਨਾ, ਪਤਾ ਨਹੀਂ ਤਾਂ ਨਾ ਮੈਂ ਆਉਂਦੀ ਹੋਣੀ ਸੀ ਫਿਰ ਮੈਂ।
ਪਰੇਸ਼ਾਨੀ ਆਏਗੀ ਤੁਹਾਨੂੰ?
ਪਰੇਸ਼ਾਨੀ ਆਊਗੀ, ਪਟਿਆਲੇ ਉਤਰਨਾ ਮੈਂ ਦੇਖ ਲੈ ਪਰੇਸ਼ਾਨੀ ਆ, ਡੇਢ ਸੌ ਦੋ ਸੌ ਲੈਣਗੇ ਮੇਰੇ ਤੇ।
ਹਾਂ।
ਲੈਣਗੇ ਨਾ।
ਕਿਹੜੀ ਜਗ੍ਹਾ ਤੋਂ ਆਏ? ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਆ?
ਹਾਂ, ਸਾਨੂੰ ਪਤਾ ਨਹੀਂ ਸੀ।
ਅੱਛਾ, ਹੁਣ ਖੱਜਲ ਖਵਾਰੀ ਹੋ ਰਹੀ ਹੈ?
ਹਾਂਜੀ, ਹਾਂ, ਖੱਜਲ।
ਕਿੱਥੇ ਜਾਣਾ ਸੀ?
ਮੈਂ ਜਾਣਾ ਸਾਇਆ ਨੂੰ, ਡੇਹਲੋਂ ਵਾਲੀ ਬੱਸ ਚੜ੍ਹਨਾ, ਮਲੇਰਕੋਟਲੇ ਚੜ੍ਹਨਾ, ਡੇਹਲੋਂ ਵਾਲੀ ਚੜ੍ਹਨਾ ਤੇ ਕੋਈ ਮਰਜ਼ੀ ਚੜਾ ਵੀ, ਫਿਰ ਮੈਂ ਤਾਰ ਦੇਣਾ ਉੱਥੇ ਤਾਂ।
ਅੱਛਾ।
ਸਰਕਾਰੀ ਬੱਸ 'ਚ ਫ੍ਰੀ ਸਫ਼ਰ ਕਰਦੇ ਹੋ ਤੁਸੀਂ ਆਧਾਰ ਕਾਰਡ ਤੇ? ਹਾਂਜੀ, ਕਰਦੇ ਹੁੰਦੇ ਆ ਜੇ ਕਿਤੇ ਜਾਈ।
ਹੁਣ ਪੈਸੇ ਲੈ ਕੇ ਹੁਣ ਪੈਸੇ ਲੈ ਕੇ ਜਾਣੇ ਪੈਣੇ?
ਹਾਂਜੀ।
ਪ੍ਰਾਈਵੇਟ ਪ੍ਰਾਈਵੇਟ ਬੱਸਾਂ 'ਚ?
ਹਾਂਜੀ।
ਭਾਜੀ, ਮੇਰਾ ਨਾਮ ਸੰਜੇ ਕੁਮਾਰ ਹੈ, ਮੈਂ ਹਰਿਆਣਾ ਤੋਂ।
ਹੂੰ ਤੇ ਯਮੁਨਾ ਨਗਰ ਦੀ ਬੱਸ ਲੈਣੀ ਸੀ, ਆਈ ਨਹੀਂ ਹਲੇ ਤੱਕ।
ਕਿੰਨੀ ਦੇਰ ਤੋਂ ਖੜੇ ਹੋ?
ਇੱਕ ਇੱਕ ਘੰਟਾ ਹੋ ਗਿਆ ਜੀ।
ਇੱਕ ਘੰਟਾ ਹੋ ਗਿਆ।
ਜੀ।
ਤੇ ਪਤਾ ਹੀ ਤੁਹਾਨੂੰ ਹੜਤਾਲ ਹੈ ਅੱਜ ਬੱਸ?
ਅੱਜ ਪਤਾ ਨਹੀਂ ਸੀਗਾ, ਇਸ ਕਰਕੇ ਆ ਗਿਆ ਮੈਂ।
ਤੇ ਕਿੱਥੋਂ ਆ ਰਹੇ ਪਿੱਛੋਂ, ਮਤਲਬ ਕੋਈ
ਪਿੱਛੇ ਤੋਂ ਮੈਂ ਹੁਣੇ ਲੁਧਿਆਣਾ ਤੋਂ ਆਇਆ ਸ਼ਾਦੀ ਤੋਂ।
ਲੁਧਿਆਣੇ ਤੋਂ ਆਏ, ਸ਼ਾਦੀ ਤੋਂ ਆਏ ਹੋ, ਵਿਆਹ ਆਏ ਸੀ ਇੱਥੇ?
ਹਾਂਜੀ। ਜੀ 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 ਜੀ।
ਤੇ ਕਿੰਨੇ ਕੁ ਪਰੇਸ਼ਾਨ ਹੋ ਹੁਣ, ਘਰ ਕੰਮ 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 ਵਗੈਰਾ ਜਾਣਾ ਹੈ?
ਬਸ ਪਰੇਸ਼ਾਨ ਤਾਂ ਹੈਗੇ ਆ ਭਾਈ, ਘਰ ਤੋਂ ਫੋਨ ਵੀ ਆ ਰਹੇ ਕਿ ਆਏ ਨੇ, ਦੋ ਦਿਨ ਹੋ ਗਏ।
ਤੇ ਹੁਣ ਪ੍ਰਾਈਵੇਟ ਬੱਸਾਂ ਹੀ ਚੱਲ ਰਹੀ ਹੈ, ਪਰ ਉਹ ਜ਼ਿਆਦਾ ਦੂਰ ਲੌਂਗ ਰੂਟ ਹੈ ਨਹੀਂ ਉਹਨਾਂ ਦੇ, ਲੋਕਲ ਹੀ ਚੱਲ ਰਹੀ ਹੈ।
ਜੀ, ਜੀ।
ਤੇ ਹੁਣ ਫਿਰ ਕੀ ਕਰੋਗੇ, ਕਿੱਦਾਂ ਫਿਰ ਟ੍ਰੇਨ ਵਗੈਰਾ ਦੇਖੋਗੇ?
ਦੇਖੋ ਹੁਣ ਜਾਂ ਤਾਂ ਟ੍ਰੇਨ ਦੇਖੋ, ਪੰਜ ਦਸ ਮਿੰਟ ਹੋਰ ਦੇਖਦਾ ਜਾਂ ਫਿਰ ਆਪਣਾ ਚੱਲਾਂਗੇ।
ਮੁੜ ਤੋਂ ਚੱਕਾ ਜਾਮ ਹੈ। ਪਹਿਲਾਂ ਤਾਂ ਮੀਟਿੰਗ ਬਾਰੇ ਦੱਸੋ, ਜਿਹੜੀ ਕੱਲ ਮੀਟਿੰਗ ਚੱਲ ਰਹੀ ਸੀਗੀ, ਪੰਜ ਛੇ ਘੰਟੇ ਮੀਟਿੰਗ ਚੱਲੀ ਹੈ, ਕੀ ਸਿੱਟਾ ਨਿਕਲਿਆ?
ਦੇਖੋ, ਜੇ ਗੱਲ ਕਰੀਏ ਮੀਟਿੰਗ ਦੀ ਤਾਂ ਤਕਰੀਬਨ ਸਾਢੇ ਚਾਰ ਸਾਲ ਬੀਤ ਗਏ ਨੇ, ਸੈਂਕੜੇ ਮੀਟਿੰਗਾਂ ਅਸੀਂ ਟਰਾਂਸਪੋਰਟ ਮੰਤਰੀ ਤੇ ਸਾਡੇ ਅਧਿਕਾਰੀਆਂ ਨਾਲ ਕਰ ਚੁੱਕੇ ਹਾਂ। ਇੱਥੋਂ ਤੱਕ ਕਿ ਮੁੱਖ ਮੰਤਰੀ ਪੰਜਾਬ ਦੇ ਨਾਲ ਵੀ ਸਾਡੀ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਅੱਜ ਇੰਨੀਆਂ ਮੀਟਿੰਗਾਂ ਹੋਣ ਜਾਂ ਬਾਵਜੂਦ ਵੀ ਸਾਡੀਆਂ ਮੰਗਾਂ ਦਾ ਜਿਹੜਾ ਬੂਰ ਨਹੀਂ ਪਿਆ। ਪਿਛਲੇ ਸਮੇਂ ਦੇ ਵਿੱਚ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਈ ਸੀ, ਜਿਹਦਾ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਸੀ। ਮੈਨੇਜਮੈਂਟ ਤੇ ਸਰਕਾਰ ਇੰਨੀ ਪੱਬਾਂ ਭਾਰ ਆ ਗਈ ਪ੍ਰਾਈਵੇਟ ਖਿਡਾਰੀਆਂ ਨੂੰ ਇਸ ਮਹਿਕਮੇ 'ਚ ਲਿਆਉਣ ਦੇ ਲਈ ਕਿ ਰਾਤ ਨੂੰ ਸਾਡੇ ਘਰਾਂ ਦੇ ਵਿੱਚੋਂ ਸਾਡੇ ਸਾਥੀਆਂ ਨੂੰ ਘਰਾਂ ਤੋਂ ਚੱਕ ਕੇ ਉਹ ਟੈਂਡਰ ਖੋਲ੍ਹਿਆ ਗਿਆ। ਪਰ ਅੱਜ ਹਾਲਾਤ ਇਹ ਨੇ ਕਿ ਸਾਡੀ ਜਥੇਬੰਦੀ ਦਾ ਵਿਰੋਧ ਦੇਖਦੇ ਹੋਏ ਕੋਈ ਵੀ ਆਪਰੇਟਰ ਜਿਹੜਾ ਹੈਗਾ ਉਹ ਗੱਡੀਆਂ ਪਾਉਣ ਨੂੰ ਤਿਆਰ ਨਹੀਂ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੀ ਪਹਿਲਾਂ ਅਸੀਂ ਇਸ ਅਦਾਰੇ ਦੀ ਲੁੱਟ ਕਰਦੇ ਸੀ ਜਥੇਬੰਦੀ ਨੇ, ਉਹ ਲੁੱਟ ਨਹੀਂ ਹੋਣ ਦੇਣੀ। ਅੱਜ ਜੇ ਉਹ ਗੱਡੀਆਂ ਪਾਉਂਦੇ ਵੀ ਨੇ ਤਾਂ ਰੂਲਾਂ ਦੇ ਮੁਤਾਬਕ ਗੱਡੀਆਂ ਚਲਾਉਣੀਆਂ ਪੈਣੀਆਂ ਨੇ। ਸੋ ਕਿਤੇ ਨਾ ਕਿਤੇ ਟਰਾਂਸਪੋਰਟ ਮੰਤਰੀ ਜਿਹੜੇ ਨੇ ਸਾਡੇ ਦਸ ਸਾਥੀ ਜਿਹੜੇ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਢਾਲ ਬਣਾ ਕੇ ਉਹਨਾਂ ਨੂੰ ਰਿਲੀਜ਼ ਨਾ ਕਰਕੇ ਸਾਡੇ ਤੇ ਦਬਾਅ ਪਾ ਰਹੇ ਨੇ ਕਿ ਉਸ ਜਿਹੜੀ ਕਿਲੋਮੀਟਰ ਸਕੀਮ ਦੀ ਆਪਣਾ ਤੇ ਸਾਡੇ ਇੱਕ ਡਾਊਨ ਕੇਡਰ ਪਾਲਿਸੀ ਆ, ਉਹਨਾਂ ਤੇ ਸਹਿਮਤੀ ਦਿੱਤੀ ਜਾਵੇ। ਪਰ ਜਥੇਬੰਦੀ ਇਹਨਾਂ ਦੋਨਾਂ ਚੀਜ਼ਾਂ ਦਾ ਸਖਤ ਵਿਰੋਧ ਕਰਦੀ ਆ ਤੇ ਆਪਣੇ ਸਾਥੀਆਂ ਨੂੰ ਬਾਹਰ ਕਢਾਉਣ ਦੇ ਲਈ ਤੇ ਡਿਊਟੀਆਂ ਤੇ ਬਹਾਲ ਕਰਾਉਣ ਦੇ ਲਈ ਲਗਾਤਾਰ ਸੰਘਰਸ਼ ਕਰਦੀ ਰਹੀ।
ਰਾਤੀ ਕਿੰਨੇ ਵਜੇ ਤੱਕ ਕਿੰਨ ਛਾਪੇਮਾਰੀਆਂ ਹੋਈਆਂ ਤੇ ਕਿਹੜੇ ਕਿਹੜੇ ਬੰਦੇ ਤੁਹਾਡੇ ਚੱਕੇ ਗਏ?
ਦੇਖੋ, ਕੱਲ ਸ਼ਾਮੀ ਪੰਜ ਵਜੇ ਤੱਕ ਟਰਾਂਸਪੋਰਟ ਸੈਕਟਰੀ ਸਾਹਿਬ ਨਾਲ ਮੀਟਿੰਗ ਹੁੰਦੀ ਹੈਗੀ, ਛੇ ਘੰਟੇ ਮੀਟਿੰਗ ਚੱਲਦੀ ਆ। ਸੋ ਮੈਂ ਸੋਚ ਸਮਝਦਾ ਸੀ ਕਿ ਆਈਏਐਸ ਅਧਿਕਾਰੀ ਐਡਾ ਵਿਹਲਾ ਵੀ ਨਹੀਂ ਹੈ ਕਿ ਛੇ ਘੰਟੇ ਮੀਟਿੰਗ ਕਰੇ, ਪਰ ਮੀਟਿੰਗ ਤੋਂ ਬਾਅਦ ਰਾਤ ਗਿਆਰਾਂ ਵਜੇ ਸਾਡੇ ਘਰਾਂ 'ਚ ਛਾਪੇਮਾਰੀਆਂ ਹੋਣੀ ਸ਼ੁਰੂ ਹੋ ਗਈਆਂ। ਸਾਡੇ ਜਿਹੜੇ ਡਿਪੂ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ, ਉਹਨਾਂ ਦੇ ਘਰ ਪੁਲਿਸ ਰੇਡ ਕਰਦੀ ਆ, ਪਰ ਉਹ ਗ੍ਰਿਫਤਾਰ ਨਹੀਂ ਹੁੰਦੇ। ਰੇਸ਼ਾ ਮੁਕਤਸਰ ਦੇ ਵਿੱਚ ਸਾਡੇ ਦੋ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰੋਜ਼ਪੁਰ 'ਚ ਤਿੰਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਤਰਨਤਾਰਨ ਤੋਂ ਦੋ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸੇ ਤਰ੍ਹਾਂ ਹੀ ਵੱਖ-ਵੱਖ ਡਿਪੂਆਂ ਦੇ ਜਿਹੜੇ ਸਾਡੇ ਆਗੂ ਨੇ, ਉਹਨਾਂ ਦੇ ਘਰਾਂ 'ਚ ਰਾਤ ਪੁਲਿਸ ਨੇ ਰੇਡਾਂ ਕੀਤੀਆਂ।
ਬੱਸਾਂ ਬੰਦ ਰਹਿਣਗੀਆਂ, ਚੱਕਾ ਜਾਮ ਹੈ ਅੱਜ ਵੀ ਇਹਨਾਂ ਦੇ?
ਬਿਲਕੁਲ ਜੀ, ਅੱਜ ਸ਼ਾਮ ਤੱਕ ਜਿਹੜਾ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀਆਂ ਤਕਰੀਬਨ ਜਿਹੜੀਆਂ ਨੇ ਤੇਈ ਸੌ ਬੱਸ ਜਿਹੜੀ ਹੈਗੀ ਅੱਜ ਡਿਪੂਆਂ ਦੀ ਸ਼ਾਨ ਬਣੇਗੀ, ਸੜਕਾਂ ਤੇ ਨਹੀਂ ਚੱਲੇਗੀ, ਜਿਹਦਾ ਮੁੱਖ ਕਾਰਨ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਨੇ, ਕਿਉਂਕਿ ਉਹ ਹੈਂਕੜਬਾਜੀ ਦੇ ਵਿੱਚ ਸਾਡੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਨਾ ਚਾਹੁੰਦੇ।
ਤੇ ਹੁਣ ਜਿਹੜਾ ਸੰਗਰੂਰ ਧਰਨਾ ਸੀਗਾ, ਮੁੱਖ ਮੰਤਰੀ ਦੇ ਅੱਜ ਦਾ ਘਿਰਾਓ ਕਰਨਾ ਸੀ, ਉਹ ਪੋਸਟਪੋਨ ਕਰਤਾ, ਉਹਦੇ ਬਾਰੇ?
ਦੇਖੋ, ਉਹ ਉਸ ਧਰਨੇ ਨੂੰ ਪੋਸਟਪੋਨ ਕਰਨਾ, ਸੰਗਰੂਰ ਧਰਨੇ ਨੂੰ ਪੋਸਟਪੋਨ ਕਰਨਾ ਸਾਡੀ ਮਜਬੂਰੀ ਬਣ ਗਈ ਸੀ, ਕਿਉਂਕਿ ਰਾਤ ਤੋਂ ਹੀ ਅੱਜ ਸਵੇਰੇ ਸੱਤ ਵਜੇ ਤੱਕ ਪੁਲਿਸ ਨੇ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ। ਸੋ ਕਿਤੇ ਨਾ ਕਿਤੇ ਅਸੀਂ ਆਪਣੇ ਜਿਹੜੇ ਸਾਥੀ ਨੇ ਇਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹ ਧਰਨਾ ਜਿਹੜਾ ਪੋਸਟਪੋਨ ਕੀਤਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਮਤ ਸੋਚਿਓ ਕਿ ਇਹ ਧਰਨੇ ਇਸ ਤਰ੍ਹਾਂ ਤੁਸੀਂ ਦਬਾ ਲਓਗੇ ਜਾਂ ਸਮਾਪਤ ਹੋ ਜਾਣਗੇ। ਇਹ ਪੰਜਾਬੀ ਨੇ, ਇਹਨਾਂ ਨੂੰ ਜਿੰਨਾ ਦਬਾਓਗੇ ਇਹ ਓਨਾ ਹੀ ਵਾਪਸ ਉੱਠਣਗੇ।
ਅੱਜ ਜਿਹੜੀਆਂ
ਭਾਰਤ ਬੰਦ ਦੀ ਵੀ ਕਾਲ ਦਿੱਤੀ ਗਈ ਟ੍ਰੇਡ ਯੂਨੀਅਨ ਵੱਲੋਂ, ਉਹ ਵੀ ਜਿਹੜਾ ਲਗਾਤਾਰ।
ਦੇਖੋ, ਜੇ ਆਪਾਂ ਗੱਲ ਕਰੀਏ, ਕਿਉਂਕਿ ਸਾਡੀ ਲੜਾਈ ਵੀ ਇਹੀ ਆ ਕਿ ਅਸੀਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰ ਰਹੇ ਹਾਂ ਕਿ ਸਾਡੇ ਮਹਿਕਮੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਨਾ ਆਉਣ, ਤੇ ਟ੍ਰੇਡ ਡੀਲ ਜਿਹੜੀ ਆ ਕਿ ਉਹ ਵੀ ਇਹੀ ਕਹਿੰਦੀ ਆ ਕਿ ਸਰਕਾਰਾਂ ਜਿਹੜੀਆਂ ਨੇ ਬਾਹਰਲੇ ਮੁਲਕਾਂ ਦੇ ਨਾਲ ਮਿਲ ਕੇ ਟ੍ਰੇਡ ਡੀਲਾਂ ਕਰਕੇ ਸਰਕਾਰੀ ਅਦਾਰਿਆਂ ਦਾ ਖਾਤਮਾ ਕਰ ਰਹੀਆਂ ਨੇ। ਸੋ ਅੱਜ ਸਾਡੇ ਵੱਲੋਂ ਜਿੰਨੀਆਂ ਵੀ ਜਥੇਬੰਦੀਆਂ ਟ੍ਰੇਡ ਡੀਲ ਦਾ ਵਿਰੋਧ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਸੌ ਪਰਸੈਂਟ ਸਮਰਥਨ ਦਿੰਦੇ ਹਾਂ।
ਕਿਤੇ ਨਾ ਕਿਤੇ ਯਾਤਰੀ ਪਰੇਸ਼ਾਨ ਆ।
ਦੇਖੋ, ਢਾਈ ਮਹੀਨਿਆਂ ਦੇ ਬੱਚੇ ਜਿਹੜੇ ਨੇ ਉਹ ਘਰੇ ਆਪਣੇ ਮਾਪੇ ਨੂੰ ਉਡੀਕ ਰਹੇ ਨੇ। ਸੋ ਕਿਤੇ ਨਾ ਕਿਤੇ ਅਸੀਂ ਵੀ ਸਫ਼ਰ ਕਰ ਰਹੇ ਹਾਂ, ਪਰੇਸ਼ਾਨ ਹੋ ਰਹੇ ਹਾਂ। ਰਾਤ ਗਿਆਰਾਂ ਵਜੇ ਮੇਰੇ ਘਰ ਪੁਲਿਸ ਨੇ ਰੇਡ ਕੀਤੀ ਆ ਤੇ ਮੈਂ ਰਾਤ ਦਾ ਭੱਜਿਆ ਹੋਇਆ। ਮੈਨੂੰ ਇਹ ਲੱਗਦਾ ਕਿ ਮੈਂ ਰੋਡਵੇਜ਼ ਦਾ ਮੁਲਾਜ਼ਮ ਨਾ ਹੋ ਕੇ ਕੋਈ ਕ੍ਰਿਮੀਨਲ, ਸਾਡੇ ਸਾਥੀਆਂ ਨੂੰ ਕ੍ਰਿਮੀਨਲ ਹੋਣ ਦਾ ਅਹਿਸਾਸ ਕਰਾਇਆ ਜਾ ਰਿਹਾ, ਜਦਕਿ ਅਸੀਂ ਇਸ ਅਦਾਰੇ ਦੇ ਮੁਲਾਜ਼ਮ ਆ। ਸੋ ਜੇ ਆਮ ਲੋਕ ਵੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਇਹਨਾਂ ਰਵਾਇਤੀ ਅਦਾਰਿਆਂ ਨੂੰ ਬਚਾਉਣਾ ਚਾਹੁੰਦੇ ਹਾਂ। ਇਹ ਲੜਾਈ ਕਿਤੇ ਨਾ ਕਿਤੇ ਪੰਜਾਬ ਵਾਸੀਆਂ ਦੀ ਲੜਾਈ ਹੈ।